ਹੋਗੇ 5 ਸਾਲ ਜੱਟਾ ਤੈਨੂੰ ਫੋਲੋ ਕਰ ਦੇ ਉਹ ਹੋਗੇ 5 ਸਾਲ ਜੱਟਾ ਤੈਨੂੰ ਫੋਲੋ ਕਰ ਦੇ ਉਹ ਕਾਣੂ ਦੂ ਮੈਂ ਨੂੰ ਰਿਜੈਕਟ ਕਰੀ ਜਾਣਾ ਏ ਉਹ ਤੇਰੀ ਖੁੰਡੀ ਮੁੱਛ ਦੀ ਮੈਂ ਫੈਨ ਹੋ ਗਈ ਸੀ ਉਹ ਖੁੰਡੀ ਮੁੱਛ ਦੀ ਮੈਂ ਫੈਨ ਹੋ ਗਈ ਸੀ ਉਹ ਤੇਰੀ ਖੁੰਡੀ ਮੁੱਛ ਦੀ ਮੈਂ ਫੈਨ ਹੋ ਗਈ ਸੀ ਉਹ ਤੇਰੀ ਇੰਗਲੈਂਡ ਜਾਣ ਪਿੱਛੋਂ ਮੇਰਾ ਕੀ ਹਾਲ ਹੋਇਆ ਉਹ ਤੇਰੀ ਇੰਗਲੈਂਡ ਜਾਣ ਪਿੱਛੋਂ ਮੇਰਾ ਕੀ ਹਾਲ ਹੋਇਆ ਉਹ ਤੇਰੇ ਯਾਰ ਵੇਲੀ ਉਹ ਤੇਰੇ ਯਾਰ ਵੇਲੀ ਮੈਨੂੰ ਪਿੱਛੇ ਬੈਠੀ ਰਹਿੰਦੇ ਸੀ ਉਹ ਤੇਰੇ ਯਾਰ ਵੇਲੀ ਮੈਨੂੰ ਇਹ ਪੁੱਛਦੇ ਰਹਿੰਦੇ ਸੀ ਉਹ ਤੇਰਾ ਫੋਂਸ ਇੰਗਲੈਂਡ ਕਿਉਂ ਚੜਾ ਗਿਆ ਏ ਜਿਸ ਦਿਨ ਮੈਂ ਤੈਨੂੰ ਪ੍ਰਪੋਜ਼ ਕਰਨਾ ਸੀ ਉਹ ਜਿਸ ਦਿਨ ਜੱਟੀ ਨੇ ਤੈਨੂੰ ਪ੍ਰਪੋਜ਼ ਕਰਨਾ ਸੀ ਉਸ ਤੋਂ ਦੂਜੇ ਦਿਨ ਤੂੰ ਫਲਾਈਟ ਚੰਡੀਗੜ੍ਹ ਤੋਂ ਲੈਂਡ ਕਰ ਗਿਆ ਹਾਂ ਉਹ ਜਿਸ ਦਿਨ ਤੈਨੂੰ ਜੱਟੀ ਨੇ ਪ੍ਰਪੋਜ਼ ਕਰਨਾ ਸੀ ਉਹ ਉਸ ਦਿਨ ਉਹ ਉਸ ਦਿਨ ਤੂੰ ਇੰਗਲੈਂਡ ਤੋਂ ਉਹ ਚੰਡੀਗੜ੍ਹ ਤੋਂ ਲੈਂਡ ਹੋ ਗਿਆ ਥੈਂਕ ਯੂ ਜੀ ਜੇ ਵਧੀਆ ਲੱਗਿਆ ਹੋਇਆ ਤੁਹਾਨੂੰ ਜਰੂਰ ਸ਼ੇਅਰ ਕਰਿਓ ਖਾਸ ਕਰਕੇ ਉਹਨਾਂ ਦਾ ਬਹੁਤ ਬਹੁਤ ਥੈਂਕ ਯੂ ਮੇਰੇ ਸ਼ਹਿਰ ਪਟਿਆਲਾ ਵਾਸੀਆਂ ਦਾ ਜਿਨ੍ਹਾਂ ਨੇ ਮੈਨੂੰ ਇੰਨਾ ਵੱਧ ਕੇ ਸਪੋਰਟ ਕੀਤਾ ਮੇਰੀ ਵੀਡੀਓਜ਼ ਨੂੰ ਲਾਈਕ ਕਮੈਂਟਸ ਕੀਤੇ ਬਹੁਤ ਜ਼ਿਆਦਾ ਸਭ ਤੋਂ ਜ਼ਿਆਦਾ ਮੈਂ ਉਹਨਾਂ ਆਪਣੇ ਯਾਰ ਵੈਲੀਆਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਇਸ ਮੁਕਾਮ ਤੱਕ ਲਿਆਂਦਾ ਕਿ ਮੈਨੂੰ ਆਸਟ੍ਰੇਲੀਆ ਤੋਂ ਇੱਕ ਮੇਰੇ ਯਾਰ ਵੈਲੀ ਨੇ ਸਪான்ਸਰ ਕੀਤਾ ਆ 뮤직 ਵਾਸਤੇ ਬਹੁਤ ਬਹੁਤ ਥੈਂਕ ਯੂ ਧੰਨਵਾਦ ਵਾਈ ਗਰੂ ਮਿਹਰ ਕਰੇ ਸਾਰਿਆਂ ਤੇ ਜਿਨ੍ਹਾਂ ਨੇ ਮੈਨੂੰ ਇੰਨਾ ਵੱਧ ਕੇ ਸਪੋਰਟ ਕੀਤਾ ਜਿਨ੍ਹਾਂ ਯਾਰ ਵੈਲੀਆਂ ਨੂੰ ਮੈਂ ਜਾਣਦਾ ਤਕਨੀ ਪਟਿਆਲੇ ਦੇਆਂ ਨੂੰ ਉਹਨਾਂ ਨੇ ਮੈਨੂੰ ਸ਼ੇਅਰ ਕੀਤਾ ਬਹੁਤ ਬਹੁਤ ਧੰਨਵਾਦ ਤੁਹਾਡਾ ਦਿਲੋਂ ਪਿਆਰ ਇੰਨਾ ਪਿਆਰ ਦੇ ਰਹੇ ਹੋ ਇਸ ਨਿਮਾਣੇ ਜਿਹੇ ਕਲਾਕਾਰ ਨੂੰ ਦਿਲੋਂ ਪਿਆਰ ਦੇ ਰਹੇ ਹੋ ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਇੱਕ ਮੇਰਾ ਮੇਰਾ ਵੀਰ ਇੰਗਲੈਂਡ ਤੋਂ ਜਿਨੇ ਮੈਨੂੰ ਇੰਨਾ ਵਧੀਆ ਪਿਆਰ ਦਿੱਤਾ ਬਹੁਤ ਬਹੁਤ ਥੈਂਕ ਯੂ ਵੀਰ ਤਰਾ ਬਹੁਤ ਬਹੁਤ ਆਸਟ੍ਰੇਲੀਆ ਮੈਲਬੌਰਨ ਟੋਰਾਂਟੋ ਨਿਊਜ਼ੀਲੈਂਡ ਮੈਲਬੌਰਨ ਮੈਰੀਲੈਂਡ ਇਟਲੀ ਜਿਹੜੇ ਵੀ ਮੇਰੇ ਯਾਰ ਬੈਲੀ ਬੈਠੇ ਨੇ ਵੀਡੀਓ ਦੇਖ ਰਹੇ ਨੇ ਬਹੁਤ ਬਹੁਤ ਸਭ ਦਾ ਧੰਨਵਾਦ ਥੈਂਕ ਯੂ ਇਸ ਤਰ੍ਹਾਂ ਹੀ ਕੰਮ ਖਿੱਚ ਕੇ ਰੱਖੋ ਵਾਹਿਗੁਰੂ ਵਾਹਿਗੁਰੂ ਸਭ ਦਾ ਭਲਾ ਕਰੇ ਥੈਂਕ ਯੂ ਸੋ ਮੱਚ ਲਵ ਯੂ ਆਲ ਜੇ ਗਾਣਾ ਵਧੀਆ ਲੱਗਿਆ ਤਾਂ ਸ਼ੇਅਰ ਜਰੂਰ ਕਰਿਓ ਥੈਂਕ ਯੂ ਸੋ ਮੱਚ ਦਿਲੋਂ ਦਿਲੋਂ ਬਹੁਤ ਧੰਨਵਾਦੀ ਇਸ ਵੀਡੀਓ ਇਸ ਵੀਡੀਓ ਨੂੰ ਵੀ ਫੁੱਲ ਵਾਇਰਲ ਕਰ ਦਿਓ ਥੈਂਕ ਯੂ ਸੋ ਮੱਚ ਲਵ ਯੂ ਆਲ ਕੀਪ ਸਪੋਰਟਿੰਗ ਔਨ ਹਰਮਨ ਚੀਮਾ ਫਿਰ ਦੀ ਐ ਪੰਡਤਾਂ ਨੂੰ ਪਤਰੀ ਦਿਖਾਉਂਦੀ ਉਹ ਕਹਿੰਦੀ ਚੰਗਾ ਹੁੰਦਾ ਜੇ ਨਾ ਯਾਰੀ ਚੀਮੇ ਨਾਲ ਲਾਉਂਦੀ ਉਹ ਸਾਡਾ ਯਾਰਾਂ ਚ ਬਲੱਡ ਜਾ ਕੇ ਵੱਧਦਾ ਉਹ ਦਿਲ ਕੱਟਦਾ ਸ਼ਹਿਦ ਮੁਟਿਆਰ ਦਾ ਉਹ ਕੁੜੀ ਰੱਖਦੀ ਵਰਤ ਸੌ ਵਾਰ ਦੇ ਉਹ ਚੀਮਾ ਫਿਰਦਾ ਯਾਰਾਂ ਤੋਂ ਜਾਨਵਾਰ ਦਾ ਓ ਯਾਰ ਮਲੇਸ਼ੀਆ ਵਾਲੇ ਯੂ ਗਰੂਪ ਵੀਰੇ ਮੰਗੋ ਐਦਾਂ ਮੇਰੇ ਖੜੇ ਨੇ ਜਿਵੇਂ ਘੜੇ ਹੁੰਦੇ ਔਡੀ ਦੇ ਉਹ ਜਿਹੜਾ ਸਾਡੇ ਵੱਲ ਚੱਕ ਕੇ ਉਹਨੂੰ ਛੱਡੀਏ ਨਾ ਕੋਡੀ ਦੇ ਉਹ ਲਾਇਆ ਡੱਬ ਵਿੱਚ ਮੈਂ ਕਨਮ ਜੱਟਾਂ ਦੇ ਉਹ ਜਿਹੜਾ ਤੱਤੀਆਂ ਤਸੀਰਾਂ ਨੂੰ ਹੈ ਠਾਰਦਾ ਉਹ ਕੁੜੀ ਰੱਖਦੀ ਵਰਤ ਸੌਂਬਾਰ ਦੇ ਉਹ ਜੱਟ ਫਿਰਦਾ ਯਾਰਾਂ ਤੋਂ ਜਾਨਵਾਰ ਦਾ ਥੈਂਕ ਯੂ ਜੀ ਜੇਸ ਜੇ ਵੀਡੀਓ ਵਧੀਆ ਲੱਗਿਆ ਤਾਂ ਸ਼ੇਅਰ ਜਰੂਰ ਕਰਿਓ ਜਿਹੜੇ ਮੇਰੇ ਫਰੈਂਡਸ ਵਗੈਰਾ ਮਲੇਸ਼ੀਆ ਵਾਲੇ ਇੰਗਲੈਂਡ ਨਿਊਜ਼ੀਲੈਂਡ ਮੈਲਬੌਰਨ ਟੋਰਾਂਟੋ ਵਾਲੇ ਬੈਠੇ ਨੇ ਸ਼ੇਅਰ ਜਰੂਰ ਕਰਿਓ ਲਵ ਯੂ ਦਿਸ ਇਸ ਵੀਡੀਓ ਫੁੱਲ ਵਾਇਲਨਾ ਲਵ ਯੂ ਥੈਂਕ ਯੂ ਸੋ ਮੱਚ ਬਾਕੀ ਰਹੇ